ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਸੀਂ ਐਤਵਾਰ ਵਾਲੀ ਰਾਤ ਨੂੰ ਆਪਣੇ ਘਰ ਵਿੱਚ ਇਸ ਜਗ੍ਹਾ ਤੇ ਦੀਵਾ ਜਗਾ ਲੈਂਦੇ ਹੋ ਜਾਂ ਇਸ ਜਗ੍ਹਾ ਤੇ ਤੁਸੀਂ ਜੋਤਾਂ ਵਿੱਚ ਘਿਓ ਪਾ ਆਉਂਦੇ ਹੋ, ਤਾਂ ਤੁਹਾਡੇ ਘਰ ਵਿੱਚ ਕਿਵੇਂ ਲਹਿਰਾਂ ਬਹਿਰਾਂ ਲੱਗ ਜਾਣਗੀਆਂ।
ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਸੀਂ ਐਤਵਾਰ ਵਾਲੀ ਰਾਤ ਨੂੰ ਆਪਣੇ ਘਰ ਵਿੱਚ ਇਸ ਜਗ੍ਹਾ ਤੇ ਦੀਵਾ ਜਗਾ ਲੈਂਦੇ ਹੋ ਜਾਂ ਇਸ ਜਗ੍ਹਾ ਤੇ ਤੁਸੀਂ ਜੋਤਾਂ ਵਿੱਚ ਘਿਓ ਪਾ ਆਉਂਦੇ ਹੋ, ਤਾਂ ਤੁਹਾਡੇ ਘਰ ਵਿੱਚ ਕਿਵੇਂ ਲਹਿਰਾਂ ਬਹਿਰਾਂ ਲੱਗ ਜਾਣਗੀਆਂ।
ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ Baba deep singh ji ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਕਦੇ ਵੀ ਤੁਹਾਨੂੰ ਘਰ ਵਿੱਚ ਕਿਸੇ ਵੀ ਪ੍ਰਕਾਰ ਦੀ ਤੰਗੀ ਦਾ ਸਾਹਮਣਾ ਨਾ ਕਰਨਾ ਪੈ ਜਾਵੇ ਤੇ Baba deep singh ji ਦੀ ਹਮੇਸ਼ਾ ਹੀ ਕਿਰਪਾ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ।
ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ Baba deep singh ji ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਕਦੇ ਵੀ ਤੁਹਾਨੂੰ ਘਰ ਵਿੱਚ ਕਿਸੇ ਵੀ ਪ੍ਰਕਾਰ ਦੀ ਤੰਗੀ ਦਾ ਸਾਹਮਣਾ ਨਾ ਕਰਨਾ ਪੈ ਜਾਵੇ ਤੇ Baba deep ਸਿੰਘ ਜੀ ਦੀ ਹਮੇਸ਼ਾ ਹੀ ਕਿਰਪਾ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ।
ਸੋ ਸਾਧ ਸੰਗਤ ਜੀ, ਗੱਲ ਕਰਦੇ ਹਾਂ ਜੀ ਅੱਜ ਦੀ ਵੀਡੀਓ ਦੇ ਵਿਸ਼ੇ ਦੇ ਬਾਰੇ ਕਿ ਐਤਵਾਰ ਦੀ ਰਾਤ ਨੂੰ ਜੇਕਰ ਤੁਸੀਂ ਆਪਣੇ ਘਰ ਵਿੱਚ ਜਿਸ ਵੀ ਜਗ੍ਹਾ ਤੇ ਤੁਸੀਂ ਪਾਠ ਕਰਦੇ ਹੋ ਜਾਂ ਜਿਹੜੀ ਜਗ੍ਹਾ ਤੁਹਾਨੂੰ ਆਪਣੇ ਘਰ ਵਿੱਚ ਪਵਿੱਤਰ ਲੱਗਦੀ ਹੈ, ਤਾਂ ਉਸ ਜਗ੍ਹਾ ਤੇ ਜੇਕਰ ਤੁਸੀਂ ਦੀਵਾ ਜਗਾਉਂਦੇ ਹੋ ਤਾਂ ਵੇਖ ਲੈਣਾ ਤੁਹਾਡੇ ਘਰ ਵਿੱਚ ਹਮੇਸ਼ਾ ਹੀ ਬਰਕਤਾਂ ਦਾ ਵਾਸ ਬਣ ਜਾਵੇਗਾ।
ਸੋ ਸਾਧ ਸੰਗਤ ਜੀ, ਗੱਲ ਕਰਦੇ ਹਾਂ ਜੀ ਅੱਜ ਦੀ ਵੀਡੀਓ ਦੇ ਵਿਸ਼ੇ ਦੇ ਬਾਰੇ ਕਿ ਐਤਵਾਰ ਦੀ ਰਾਤ ਨੂੰ ਜੇਕਰ ਤੁਸੀਂ ਆਪਣੇ ਘਰ ਵਿੱਚ ਜਿਸ ਵੀ ਜਗ੍ਹਾ ਤੇ ਤੁਸੀਂ ਪਾਠ ਕਰਦੇ ਹੋ ਜਾਂ ਜਿਹੜੀ ਜਗ੍ਹਾ ਤੁਹਾਨੂੰ ਆਪਣੇ ਘਰ ਵਿੱਚ ਪਵਿੱਤਰ ਲੱਗਦੀ ਹੈ, ਉਸ ਜਗ੍ਹਾ ਤੇ ਜੇਕਰ ਤੁਸੀਂ ਦੀਵਾ ਜਗਾਉਂਦੇ ਹੋ ਤਾਂ ਵੇਖ ਲੈਣਾ ਤੁਹਾਡੇ ਘਰ ਵਿੱਚ ਹਮੇਸ਼ਾ ਹੀ ਬਰਕਤਾਂ ਦਾ ਵਾਸ ਬਣ ਜਾਵੇਗਾ।
ਜਿਵੇਂ ਸਾਧ ਸੰਗਤ ਜੀ, ਬਹੁਤ ਹੀ ਸੰਗਤ ਦੇ ਇਹ ਵਿਚਾਰ ਹੁੰਦੇ ਹਨ ਕਿ ਹਨੇਰਾ ਹੁੰਦਾ ਹੈ ਤੇ ਸਾਡੇ ਇਹ ਵਿਚਾਰ ਅਸੀਂ ਤੁਹਾਡੇ ਨਾਲ ਸਾਂਝੇ ਕਰਾਂਗੇ ਜੀ ਕਿ ਅਸੀਂ ਇਸ ਦਿਨ ਰਾਤ ਨੂੰ ਕਿਵੇਂ ਆਪਣੇ ਘਰ ਵਿੱਚ ਦੀਵਾ ਜਗਾਈਏ।
ਜਿਵੇਂ ਸਾਧ ਸੰਗਤ ਜੀ, ਬਹੁਤ ਹੀ ਸੰਗਤ ਦੇ ਇਹ ਵਿਚਾਰ ਹੁੰਦੇ ਹਨ ਕਿ ਹਨੇਰਾ ਹੁੰਦਾ ਹੈ ਤੇ ਸਾਡੇ ਇਹ ਵਿਚਾਰ ਅਸੀਂ ਤੁਹਾਡੇ ਨਾਲ ਸਾਂਝੇ ਕਰਾਂਗੇ ਜੀ ਕਿ ਅਸੀਂ ਇਸ ਦਿਨ ਰਾਤ ਨੂੰ ਕਿਵੇਂ ਆਪਣੇ ਘਰ ਵਿੱਚ ਦੀਵਾ ਜਗਾਈਏ।
ਉਸ ਸਮੇਂ ਤਾਂ ਬਹੁਤ ਹੀ ਰਾਤ ਹੁੰਦੀ ਹੈ।
ਉਸ ਸਮੇਂ ਤਾਂ ਬਹੁਤ ਹੀ ਰਾਤ ਹੁੰਦੀ ਹੈ।
ਇਸੇ ਤਰ੍ਹਾਂ ਹੀ ਸਾਧ ਸੰਗਤ ਜੀ, ਇੱਕ ਸੇਠ ਸੀ।
ਇਸੇ ਤਰ੍ਹਾਂ ਹੀ ਸਾਧ ਸੰਗਤ ਜੀ, ਇੱਕ ਸੇਠ ਸੀ।
ਉਸ ਸੇਠ ਦੇ ਘਰ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਮੀ ਨਹੀਂ ਸੀ ਹੁੰਦੀ।
ਉਸ ਸੇਠ ਦੇ ਘਰ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਮੀ ਨਹੀਂ ਸੀ ਹੁੰਦੀ।
ਉਹਦੇ ਘਰ ਵਿੱਚ ਬਹੁਤ ਹੀ ਐਸ਼ ਆਰਾਮ ਦੀ ਜ਼ਿੰਦਗੀ ਸੀ।
ਉਹਦੇ ਘਰ ਵਿੱਚ ਬਹੁਤ ਹੀ ਐਸ਼ ਆਰਾਮ ਦੀ ਜ਼ਿੰਦਗੀ ਸੀ।
ਉਹਨੂੰ ਜ਼ਿੰਦਗੀ ਦੇ ਸਾਰੇ ਹੀ ਸੁੱਖ ਮਿਲੇ ਹੋਏ ਸਨ, ਕਿਉਂਕਿ ਉਸਦੇ ਕੋਲ ਤਾਂ ਬਹੁਤ ਪੈਸਾ ਸੀ।
ਉਹਨੂੰ ਜ਼ਿੰਦਗੀ ਦੇ ਸਾਰੇ ਹੀ ਸੁੱਖ ਮਿਲੇ ਹੋਏ ਸਨ, ਕਿਉਂਕਿ ਉਸਦੇ ਕੋਲ ਤਾਂ ਬਹੁਤ ਪੈਸਾ ਸੀ।
ਪੈਸੇ ਪੱਖੋਂ ਕਿਸੇ ਵੀ ਚੀਜ਼ ਦੀ ਕਮੀ ਨਾ ਹੋਣ ਕਰਕੇ ਸਾਧ ਸੰਗਤ ਜੀ, ਉਹ ਐਸ਼ ਆਰਾਮ ਦੀ ਜ਼ਿੰਦਗੀ ਬਤੀਤ ਕਰਦਾ ਸੀ।
ਪੈਸੇ ਪੱਖੋਂ ਕਿਸੇ ਵੀ ਚੀਜ਼ ਦੀ ਕਮੀ ਨਾ ਹੋਣ ਕਰਕੇ ਸਾਧ ਸੰਗਤ ਜੀ, ਉਹ ਐਸ਼ ਆਰਾਮ ਦੀ ਜ਼ਿੰਦਗੀ ਬਤੀਤ ਕਰਦਾ ਸੀ।
ਉਸ ਸੇਠ ਦੇ ਕੋਲ ਚਾਰ ਪੁੱਤਰ ਸਨ।
ਉਸ ਸੇਠ ਦੇ ਕੋਲ ਚਾਰ ਪੁੱਤਰ ਸਨ।
ਚਾਰਾਂ ਹੀ ਪੁੱਤਰਾਂ ਦੇ ਵਿਆਹ ਵੀ ਹੋ ਚੁੱਕੇ ਸਨ ਤੇ ਉਹ ਸੇਠ ਦੀ ਇੱਕ ਦੁਕਾਨ ਹੁੰਦੀ ਸੀ।
ਚਾਰਾਂ ਹੀ ਪੁੱਤਰਾਂ ਦੇ ਵਿਆਹ ਵੀ ਹੋ ਚੁੱਕੇ ਸਨ ਤੇ ਉਹ ਸੇਠ ਦੀ ਇੱਕ ਦੁਕਾਨ ਹੁੰਦੀ ਸੀ।
ਉਹ ਦੁਕਾਨ ਦੇ ਉੱਪਰ ਹਰ ਰੋਜ਼ ਜਾਂਦਾ ਹੁੰਦਾ ਸੀ।
ਉਹ ਦੁਕਾਨ ਦੇ ਉੱਪਰ ਹਰ ਰੋਜ਼ ਜਾਂਦਾ ਹੁੰਦਾ ਸੀ।
ਇੱਕ ਦਿਨ ਆਉਂਦਾ ਹੈ ਜਿਸ ਸਮੇਂ ਉਹ ਸੇਠ ਆਪਣੀ ਦੁਕਾਨ ਨੂੰ ਵਧਾ ਕੇ ਆਪਣੇ ਘਰ ਵਾਪਸ ਆ ਰਿਹਾ ਹੁੰਦਾ ਹੈ।
ਇੱਕ ਦਿਨ ਆਉਂਦਾ ਹੈ ਜਿਸ ਸਮੇਂ ਉਹ ਸੇਠ ਆਪਣੀ ਦੁਕਾਨ ਨੂੰ ਵਧਾ ਕੇ ਆਪਣੇ ਘਰ ਵਾਪਸ ਆ ਰਿਹਾ ਹੁੰਦਾ ਹੈ।
ਜਦੋਂ ਸਾਧ ਸੰਗਤ ਜੀ, ਉਹ ਸੇਠ ਆਪਣੇ ਘਰ ਵਾਪਸ ਆਉਂਦਾ ਹੈ ਤਾਂ ਥੱਕਿਆ ਹੁੰਦਾ ਹੈ, ਜਿਸ ਕਰਕੇ ਉਹ ਲੰਮੇ ਪੈ ਜਾਂਦਾ ਹੈ।
ਜਦੋਂ ਸਾਧ ਸੰਗਤ ਜੀ, ਉਹ ਸੇਠ ਆਪਣੇ ਘਰ ਵਾਪਸ ਆਉਂਦਾ ਹੈ ਤਾਂ ਥੱਕਿਆ ਹੁੰਦਾ ਹੈ, ਜਿਸ ਕਰਕੇ ਉਹ ਲੰਮੇ ਪੈ ਜਾਂਦਾ ਹੈ।
ਥੋੜ੍ਹਾ ਜਿਹਾ ਆਰਾਮ ਕਰਦਾ ਹੈ ਤੇ ਉਸਦੀ ਅੱਖ ਲੱਗ ਜਾਂਦੀ ਹੈ।
ਥੋੜ੍ਹਾ ਜਿਹਾ ਆਰਾਮ ਕਰਦਾ ਹੈ ਤੇ ਉਸਦੀ ਅੱਖ ਲੱਗ ਜਾਂਦੀ ਹੈ।
ਉਸ ਨੂੰ ਨੀਂਦ ਦੇ ਵਿੱਚ ਇੱਕ ਸੁਪਨਾ ਆਉਂਦਾ ਹੈ।
ਉਸ ਨੂੰ ਨੀਂਦ ਦੇ ਵਿੱਚ ਇੱਕ ਸੁਪਨਾ ਆਉਂਦਾ ਹੈ।
ਸੁਪਨਾ ਆਉਂਦਾ ਹੈ ਸਾਧ ਸੰਗਤ ਜੀ ਕਿ ਉਸਦੀ ਨੀਂਦ ਦੇ ਵਿੱਚ ਮਾਇਆ ਆਉਂਦੀ ਹੈ ਤੇ ਆ ਕੇ ਉਸ ਨੂੰ ਕਹਿਣ ਲੱਗਦੀ ਹੈ ਕਿ ਮੈਂ ਕਾਫੀ ਲੰਮੇ ਸਮੇਂ ਤੋਂ ਤੁਹਾਡੇ ਘਰ ਵਿੱਚ ਰਹਿ ਰਹੀ ਹਾਂ, ਕਾਫੀ ਪੀੜ੍ਹੀਆਂ ਤੋਂ ਪੀੜ੍ਹੀਆਂ ਮੈਂ ਤੁਹਾਡੇ ਘਰ ਦੇ ਵਿੱਚ ਰਹਿ ਰਹੀ ਹਾਂ, ਜਿਸ ਕਰਕੇ ਤੁਹਾਡੇ ਘਰ ਵਿੱਚ ਮਾਇਆ ਦੇ ਭੰਡਾਰੇ ਭਰੇ ਹੋਏ ਹਨ।
ਸੁਪਨਾ ਆਉਂਦਾ ਹੈ ਸਾਧ ਸੰਗਤ ਜੀ ਕਿ ਉਸਦੀ ਨੀਂਦ ਦੇ ਵਿੱਚ ਮਾਇਆ ਆਉਂਦੀ ਹੈ ਤੇ ਆ ਕੇ ਉਸ ਨੂੰ ਕਹਿਣ ਲੱਗਦੀ ਹੈ ਕਿ ਮੈਂ ਕਾਫੀ ਲੰਮੇ ਸਮੇਂ ਤੋਂ ਤੁਹਾਡੇ ਘਰ ਵਿੱਚ ਰਹਿ ਰਹੀ ਹਾਂ, ਕਾਫੀ ਪੀੜ੍ਹੀਆਂ ਤੋਂ ਪੀੜ੍ਹੀਆਂ ਮੈਂ ਤੁਹਾਡੇ ਘਰ ਦੇ ਵਿੱਚ ਰਹਿ ਰਹੀ ਹਾਂ, ਜਿਸ ਕਰਕੇ ਤੁਹਾਡੇ ਘਰ ਵਿੱਚ ਮਾਇਆ ਦੇ ਭੰਡਾਰੇ ਭਰੇ ਹੋਏ ਹਨ।
ਤੁਹਾਨੂੰ ਕਿਸੇ ਵੀ ਚੀਜ਼ ਦੀ ਕੋਈ ਵੀ ਕਮੀ ਨਹੀਂ ਹੈ, ਪਰ ਹੁਣ ਮੈਂ ਤੁਹਾਡਾ ਘਰ ਛੱਡ ਕੇ ਜਾ ਰਹੀ ਹਾਂ।
ਤੁਹਾਨੂੰ ਕਿਸੇ ਵੀ ਚੀਜ਼ ਦੀ ਕੋਈ ਵੀ ਕਮੀ ਨਹੀਂ ਹੈ, ਪਰ ਹੁਣ ਮੈਂ ਤੁਹਾਡਾ ਘਰ ਛੱਡ ਕੇ ਜਾ ਰਹੀ ਹਾਂ।
ਪਰ ਸਾਧ ਸੰਗਤ ਜੀ, ਅੱਗੋਂ ਜੋ ਸੇਠ ਸੀ ਉਹ ਕਹਿਣ ਲੱਗਾ, ਕਿਉਂ ਤੁਸੀਂ ਸਾਡਾ ਘਰ ਕਿਉਂ ਛੱਡ ਰਹੇ ਹੋ?
ਪਰ ਸਾਧ ਸੰਗਤ ਜੀ, ਅੱਗੋਂ ਜੋ ਸੇਠ ਸੀ ਉਹ ਕਹਿਣ ਲੱਗਾ, ਕਿਉਂ ਤੁਸੀਂ ਸਾਡਾ ਘਰ ਕਿਉਂ ਛੱਡ ਰਹੇ
ਤਾਂ ਸਾਧ ਸੰਗਤ ਜੀ, ਮਾਇਆ ਅੱਗੋਂ ਕਹਿਣ ਲੱਗੀ ਉਸ ਸੇਠ ਨੂੰ ਕਿ ਤੂੰ ਇਹ ਨਾ ਸੋਚੀਂ ਕਿ ਤੂੰ ਪੁੰਨਦਾਨ ਨਹੀਂ ਕਰਦਾ, ਤੂੰ ਚੰਗੇ ਕਰਮ ਨਹੀਂ ਕਰਦਾ, ਜਿਸ ਕਰਕੇ ਮੈਂ ਤੇਰੇ ਘਰ ਤੋਂ ਜਾ ਰਹੀ ਹਾਂ। ਤੂੰ ਪੁੰਨਦਾਨ ਵੀ ਕਰਦਾ ਏਂ, ਚੰਗੇ ਕੰਮ ਵੀ ਕਰਦਾ ਏਂ, ਪਰ ਫਿਰ ਵੀ ਮੈਂ ਤੈਨੂੰ ਜਾਣ ਤੋਂ ਪਹਿਲਾਂ ਇੱਕ ਮੌਕਾ ਦੇ ਰਹੀ ਹਾਂ। ਤੂੰ ਕੱਲ੍ਹ ਮੇਰੇ ਕੋਲੋਂ ਜੋ ਕੁਝ ਮੰਗਣਾ ਹੈ ਮੰਗ ਸਕਦਾ ਹੈ। ਜੇਕਰ ਤੂੰ ਇੱਕ ਕੰਮ ਕਰ ਜੇ ਤੂੰ ਇੱਕ ਕੰਮ ਕਰ ਲਵੇਂ, ਇੱਕ ਕਾਰ ਕਰ ਲਵੇਂ, ਤਾਂ ਤੈਨੂੰ ਸਾਰੀ ਹੀ ਜ਼ਿੰਦਗੀ ਸੁੱਖ ਪ੍ਰਾਪਤ ਹੋ ਜਾਣਗੇ। ਇਸੇ ਤਰ੍ਹਾਂ ਹੀ ਸਾਧ ਸੰਗਤ ਜੀ, ਥੋੜ੍ਹੀ ਦੇਰ ਇਸ ਤਰ੍ਹਾਂ ਜਦੋਂ ਉਸ ਦਾ ਸੁਪਨਾ ਚੱਲਿਆ, ਉਸ ਸਮੇਂ ਜਦੋਂ ਫਿਰ ਸੇਠ ਦੀ ਅੱਖ ਖੁੱਲ੍ਹੀ ਤਾਂ ਉਸ ਸਮੇਂ ਸਵੇਰ ਦਾ ਦਿਨ ਹੋ ਚੁੱਕਾ ਸੀ। ਸਵੇਰ ਦੇ 4 ਵੱਜ ਚੁੱਕੇ ਸਨ, ਜਿਸ ਸਮੇਂ ਅੰਮ੍ਰਿਤ ਵੇਲਾ ਹੁੰਦਾ ਹੈ। ਤਾਂ ਸਾਧ ਸੰਗਤ ਜੀ, ਉਸ ਸੇਠ ਨੇ ਉੱਠ ਕੇ ਇਸ਼ਨਾਨ ਕੀਤਾ, ਗੁਰਬਾਣੀ ਦਾ ਜਾਪ ਕੀਤਾ। ਗੁਰਬਾਣੀ ਦਾ ਜਾਪ ਕਰਨ ਤੋਂ ਬਾਅਦ ਸਾਧ ਸੰਗਤ ਜੀ, ਉਹ ਸੇਠ ਦਾ ਸਾਰਾ ਹੀ ਪਰਿਵਾਰ ਉੱਠ ਪਿਆ ਤੇ ਉਹ ਸੇਠ ਨੂੰ ਦੇਖਦਾ ਹੈ ਕਿ ਉਸ ਦਾ ਪਰਿਵਾਰ ਥੋੜ੍ਹਾ ਜਿਹਾ ਸਹਿਮ ਗਿਆ, ਕਿਵੇਂ ਟੈਨਸ਼ਨ ਦੇ ਵਿੱਚ ਪਤਾ ਨਹੀਂ ਕੀ ਗੱਲ ਹੋ ਗਈ ਹੈ ਪਿਤਾ ਜੀ ਨੂੰ। ਤਾਂ ਸਾਧ ਸੰਗਤ ਜੀ, ਉਸ ਦਾ ਜੋ ਪਰਿਵਾਰ ਸੀ ਉਹ ਸੇਠ ਦੇ ਕੋਲ ਆ ਕੇ ਸਾਰਾ ਹੀ ਪੁੱਛਣ ਲੱਗਾ ਕਿ ਤੁਹਾਨੂੰ ਕੀ ਹੋਇਆ ਹੈ ਪਿਤਾ ਜੀ, ਤੁਹਾਡਾ ਚਿਹਰਾ ਕਿਉਂ ਉਤਰਿਆ ਹੋਇਆ ਹੈ, ਤੁਹਾਨੂੰ ਕਿਸੇ ਚੀਜ਼ ਦੀ ਕੋਈ ਢਿੱਲ ਮੱਠ ਹੈ? ਤਾਂ ਸਾਧ ਸੰਗਤ ਜੀ, ਸੇਠ ਨੇ ਆਪਣੇ ਪਰਿਵਾਰ ਨੂੰ ਕਿਹਾ ਕਿ ਰਾਤ ਮੇਰੇ ਸੁਪਨੇ ਵਿੱਚ ਮਾਤਾ ਲਕਸ਼ਮੀ ਆਈ ਸੀ ਤੇ ਮੈਨੂੰ ਆ ਕੇ ਕਹਿਣ ਲੱਗੀ ਕਿ ਮੈਂ ਕਾਫੀ ਲੰਮੇ ਸਮੇਂ ਤੋਂ ਤੁਹਾਡੇ ਘਰ ਵਿੱਚ ਹੀ ਰਹਿ ਰਹੀ ਹਾਂ, ਪਰ ਹੁਣ ਮੈਂ ਤੁਹਾਡਾ ਘਰ ਛੱਡ ਕੇ ਜਾ ਰਹੀ ਹਾਂ, ਪਰ ਉਸਨੇ ਮੈਨੂੰ ਇੱਕ ਮੌਕਾ ਦਿੱਤਾ ਹੈ। ਪਰ ਉਹ ਵੀ ਉਸਨੇ ਆਪਣੇ ਚੰਗੇ ਕਰਮਾਂ ਦੇ ਕਰਕੇ ਆਪਾਂ ਨੂੰ ਇੱਕ ਮੌਕਾ ਦਿੱਤਾ ਹੈ। ਤਾਂ ਸਾਧ ਸੰਗਤ ਜੀ, ਉਹ ਸੇਠ ਦਾ ਜੋ ਪਰਿਵਾਰ ਸੀ ਉਹ ਕਹਿਣ ਲੱਗੇ, ਕਿਹੜਾ ਮੌਕਾ ਦਿੱਤਾ ਹੈ, ਸਾਨੂੰ ਤਾਂ ਦੱਸੋ। ਤਾਂ ਸੇਠ ਨੇ ਆਪਣੇ ਪਰਿਵਾਰ ਨੂੰ ਕਿਹਾ ਕਿ ਉਸਨੇ ਮੈਨੂੰ ਇਹ ਮੌਕਾ ਦਿੱਤਾ ਹੈ ਕਿ ਮੈਂ ਤੁਹਾਡੇ ਘਰ ਤੋਂ ਚਲੀ ਜਾਵਾਂਗੀ, ਜੇ ਕੁਝ ਮੰਗਣਾ ਹੈ ਤਾਂ ਕੱਲ੍ਹ ਸਵੇਰੇ ਤੁਸੀਂ ਮੇਰੇ ਕੋਲੋਂ ਮੰਗ ਸਕਦੇ ਹੋ। ਉਸ ਸੇਠ ਨੇ ਆਪਣੇ ਵੱਡੇ ਪੁੱਤਰ ਨੂੰ ਪੁੱਛਿਆ, ਆਪਾਂ ਲక్ష్ਮੀ ਤੋਂ ਕੀ ਮੰਗੀਏ? ਤਾਂ ਵੱਡੇ ਪੁੱਤਰ ਨੇ ਕਿਹਾ, ਸਾਧ ਸੰਗਤ ਜੀ, ਕਿ ਤੁਸੀਂ ਸਾਡੇ ਲਈ 4 ਘਰ ਮੰਗ ਲਓ। ਜਦੋਂ ਉਸ ਸੇਠ ਨੇ ਦੂਜੇ ਪੁੱਤਰ ਨੂੰ ਪੁੱਛਿਆ ਤਾਂ ਉਹ ਕਹਿਣ ਲੱਗਾ, ਤੁਸੀਂ 4 ਗੁਦਾਮ ਤੇ ਆਸ਼ਰਮ ਦੇ ਮੰਗ ਲਓ। ਜਦੋਂ ਤੀਸਰੇ ਪੁੱਤਰ ਨੂੰ ਪੁੱਛਿਆ ਤਾਂ ਸਾਧ ਸੰਗਤ ਜੀ, ਉਹ ਕਹਿਣ ਲੱਗਾ, ਨਹੀਂ ਨਹੀਂ, ਤੁਸੀਂ 4 ਗੁਦਾਮ ਸੋਨੇ ਦੇ ਮੰਗ ਲਓ। ਇਸੇ ਤਰ੍ਹਾਂ ਹੀ ਸਾਧ ਸੰਗਤ ਜੀ, ਜਦੋਂ ਸੇਠ ਨੇ ਚੌਥੇ ਪੁੱਤਰ ਤੋਂ ਪੁੱਛਿਆ ਤਾਂ ਉਹ ਕਹਿਣ ਲੱਗਾ ਕਿ ਮਾਇਆ ਦਾ ਢੇਰ ਹੀ ਲਗਵਾ ਲਓ। ਆਪਣੇ ਚਾਰੇ ਪੁੱਤਰਾਂ ਤੋਂ ਪੁੱਛਣ ਤੋਂ ਬਾਅਦ ਸਾਧ ਸੰਗਤ ਜੀ, ਉਸ ਸੇਠ ਦੀ ਇੱਕ ਛੋਟੀ ਨੂੰਹ ਸੀ ਜੋ ਸਭ ਤੋਂ ਅਲੱਗ ਤੇ ਚੁੱਪ ਕਰਕੇ ਬੈਠੀ ਹੋਈ ਸੀ ਤੇ ਸਭ ਦੇਖ ਰਹੀ ਸੀ। ਜਦੋਂ ਸੇਠ ਨੇ ਆਪਣੀ ਨੂੰਹ ਦੇ ਕੋਲ ਆਇਆ ਤੇ ਉਸਨੇ ਪੁੱਛਿਆ ਕਿ ਦੱਸ ਧੀਏ, ਤੂੰ ਹੀ ਦੱਸ ਕਿ ਤੂੰ ਚੁੱਪ ਕਰਕੇ ਕਿਉਂ ਬੈਠੀ ਹੈ, ਤੇਰੀ ਕੀ ਰਾਏ ਹੈ? ਇਸ ਤਰ੍ਹਾਂ ਸਾਧ ਸੰਗਤ ਜੀ, ਉਹ ਸੇਠ ਦੀ ਨੂੰਹ ਕਹਿਣ ਲੱਗੀ, ਬਾਪੂ ਜੀ, ਜਿਵੇਂ ਇਹਨਾਂ ਸਾਰਿਆਂ ਨੇ ਸੋਨੇ ਦੇ ਗੋਦਾਮ ਤੇ ਪੈਸਾ ਮੰਗਿਆ ਹੈ, ਜਦੋਂ ਮਾਇਆ ਆਪਣੇ ਘਰ ਵਿੱਚੋਂ ਚਲੀ ਜਾਵੇਗੀ, ਇਹ ਜੋ ਸਭ ਚੀਜ਼ਾਂ ਹਨ, ਪਦਾਰਥ ਹਨ, ਕਿਸੇ ਨਾ ਕਿਸੇ ਬਹਾਨੇ ਫਿਰ ਸਾਡੇ ਘਰ ਵਿੱਚੋਂ ਦੂਰ ਹੁੰਦੇ ਜਾਣਗੇ। ਤਾਂ ਤੁਸੀਂ ਬਾਪੂ ਜੀ ਜੇਕਰ ਮੰਗਣਾ ਹੈ ਤਾਂ ਤੁਸੀਂ ਉਹਨਾਂ ਦੇ ਕੋਲੋਂ ਇੱਕ ਘਰ ਮੰਗੋ। ਤਾਂ ਸਾਧ ਸੰਗਤ ਜੀ, ਉਹ ਸੇਠ ਕਹਿਣ ਲੱਗਾ ਕਿ ਆਪਾਂ 4-5 ਜਾਣੇ ਹਾਂ, ਆਪਾਂ ਇੱਕੋ ਹੀ ਘਰ ਦੇ ਵਿੱਚ ਕਿਵੇਂ ਰਹਾਂਗੇ? ਕੱਲ੍ਹ ਨੂੰ ਆਉਣ ਵਾਲੇ ਸਮੇਂ ਵਿੱਚ ਤੁਸੀਂ ਵੀ ਤੇ ਮੈਂ ਵੀ, ਜੋ ਵੀ ਆ ਬੱਚੇ ਵੀ ਹੋਣਗੇ, ਇੱਕ ਘਰ ਦੇ ਵਿੱਚ ਰਹਿਣਾ ਫਿਰ ਮੁਸ਼ਕਿਲ ਹੋ ਜਾਵੇਗਾ। ਤਾਂ ਸਾਧ ਸੰਗਤ ਜੀ, ਉਹ ਸੇਠ ਆਪਣੀ ਨੂੰਹ ਨੂੰ ਇਸ ਤਰ੍ਹਾਂ ਕਹਿੰਦਾ ਹੈ। ਤਾਂ ਉਹ ਅੱਗੋਂ ਫਿਰ ਕਹਿੰਦੀ ਹੈ ਕਿ ਬਾਪੂ ਜੀ, ਜੇਕਰ ਤੁਸੀਂ ਮੰਗਣਾ ਹੈ ਤਾਂ ਉਹਨਾਂ ਦੇ ਕੋਲੋਂ ਇੱਕ ਘਰ, ਇੱਕ ਥਾਲੀ ਤੇ ਇੱਕ ਦੀਵਾ ਮੰਗੋ, ਹੋਰ ਇਸ ਤੋਂ ਸਿਵਾਏ ਕੋਈ ਚੀਜ਼ ਨਾ ਮੰਗਣਾ। ਤਾਂ ਸਾਧ ਸੰਗਤ ਜੀ, ਉਹ ਸੇਠ ਕਹਿਣ ਲੱਗਾ, ਇੱਕ ਥਾਲੀ ਤੇ ਇੱਕ ਘਰ ਤਾਂ ਠੀਕ ਹੈ, ਇੱਕ ਥਾਲੀ ਦੇ ਵਿੱਚ ਆਪਾਂ ਸਾਰੇ ਖਾਵਾਂਗੇ ਕਿਵੇਂ? ਇੱਕ ਘਰ ਦੇ ਵਿੱਚ ਆਪਾਂ ਰਲ ਕੇ ਤਾਂ ਰਹਿ ਲਾਂਗੇ, ਪਰ ਆਹ ਜੋ ਦੀਵਾ ਹੈ ਇਸ ਦਾ ਕੀ ਮਤਲਬ ਹੈ? ਇਸ ਦਾ ਅਸੀਂ ਕੀ ਕਰਨਾ ਹੈ? ਇਸੇ ਤਰ੍ਹਾਂ ਹੀ ਸਾਧ ਸੰਗਤ ਜੀ, ਉਹ ਸੇਠ ਦੀ ਨੂੰਹ ਕਹਿਣ ਲੱਗੀ, ਦੀਵੇ ਦਾ ਮਤਲਬ ਇਹੀ ਹੈ ਕਿ ਜਿਵੇਂ ਆਪਾਂ ਇੱਕ ਘਰ ਦੇ ਵਿੱਚ ਰਲ ਮਿਲ ਕੇ ਰਹਾਂਗੇ, ਇੱਕ ਥਾਲੀ ਦੇ ਵਿੱਚ ਰਲ ਮਿਲ ਕੇ ਖਾਵਾਂਗੇ, ਤੇ ਜਿਹੜਾ ਦੀਵਾ ਹੈ ਜਦੋਂ ਆਪਣੇ ਘਰ ਦੇ ਵਿੱਚ ਹਨੇਰਾ ਹੋਵੇਗਾ ਤਾਂ ਸਾਨੂੰ ਰੌਸ਼ਨੀ ਦੇਵੇਗਾ, ਆਪਣੇ ਘਰ ਦੇ ਵਿੱਚ ਬਰਕਤ ਰਹੇਗੀ। ਜਦੋਂ ਆਪਣੇ ਘਰ ਵਿੱਚ ਬਰਕਤ ਰਹੇਗੀ ਤਾਂ ਆਪਣੇ ਘਰ ਦੇ ਵਿੱਚ ਹਮੇਸ਼ਾ ਹੀ ਮਾਇਆ ਰਹੇਗੀ, ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹੇਗੀ। ਇਹ ਗੱਲ ਸੁਣ ਕੇ ਸਾਧ ਸੰਗਤ ਜੀ, ਉਹ ਸੇਠ ਚਲਾ ਜਾਂਦਾ ਹੈ ਤੇ ਉਹ ਜਦੋਂ ਫਿਰ ਸ਼ਾਮ ਹੁੰਦੀ ਹੈ ਤੇ ਰਾਤ ਪੈ ਜਾਂਦੀ ਹੈ, ਜਦੋਂ ਫਿਰ ਉਹ ਸੌਂਦਾ ਹੈ, ਦੁਬਾਰਾ ਮਾਇਆ ਉਸਦੇ ਸੁਪਨੇ ਵਿੱਚ ਆਉਂਦੀ ਹੈ। ਸੁਪਨੇ ਵਿੱਚ ਆ ਕੇ ਉਸਨੂੰ ਦੁਬਾਰਾ ਪੁੱਛਦੀ ਹੈ, ਮੈਂ ਤੇਰੇ ਘਰ ਤੋਂ ਜਾ ਰਹੀ ਹਾਂ, ਤੂੰ ਕੁਝ ਮੰਗਣਾ ਹੈ ਤਾਂ ਮੰਗ ਲੈ, ਇਹੀ ਤੇਰੇ ਕੋਲ ਮੌਕਾ ਹੈ। ਤਾਂ ਸਾਧ ਸੰਗਤ ਜੀ, ਉਸ ਸੇਠ ਨੇ ਆਪਣੀ ਨੂੰਹ ਦੀਆਂ ਦੱਸੀਆਂ ਹੋਈਆਂ ਸਾਰੀਆਂ ਹੀ ਗੱਲਾਂ ਬੋਲ ਦਿੱਤੀਆਂ ਕਿ ਮੈਨੂੰ ਇੱਕ ਥਾਲੀ ਘਰ ਦੇ ਵਿੱਚ ਚਾਹੀਦੀ ਹੈ ਤੇ ਇੱਕ ਦੀਵਾ ਚਾਹੀਦਾ ਹੈ। ਤੇ ਸੇਠ ਨੇ ਇਸ ਤਰ੍ਹਾਂ ਇਹ ਕਿਹਾ ਤਾਂ ਸਾਧ ਸੰਗਤ ਜੀ, ਮਾਇਆ ਅੱਗੋਂ ਹੱਸਣ ਲੱਗੀ ਤੇ ਹੱਸ ਕੇ ਉਹਨੂੰ ਕਿਹਾ, ਇਹ ਸਭ ਚੀਜ਼ਾਂ ਤਾਂ ਕਿਸੇ ਦੇ ਮੰਗਣ ਲਈ ਕਹੀਆਂ ਨੇ। ਸਾਧ ਸੰਗਤ ਜੀ, ਉਹ ਸੇਠ ਕਹਿਣ ਲੱਗਾ, ਮੇਰੀ ਛੋਟੀ ਨੂੰਹ ਨੇ ਮੈਨੂੰ ਕਿਹਾ ਸੀ। ਤਾਂ ਸਾਧ ਸੰਗਤ ਜੀ, ਮਾਇਆ ਦੀ ਦੇਵੀ ਸੀ ਜੋ, ਉਹ ਹੱਸ ਕੇ ਕਹਿਣ ਲੱਗੀ, ਉਸਨੇ ਇਹ ਤਿੰਨ ਚੀਜ਼ਾਂ ਮੰਗਣ ਲਈ ਤੁਹਾਨੂੰ ਕਿਹਾ? ਤਾਂ ਉਹ ਸੇਠ ਕਹਿਣ ਲੱਗਾ, ਉਸਨੇ ਕਿਹਾ ਕਿ ਇੱਕ ਥਾਲੀ ਹੋਵੇਗੀ, ਇੱਕ ਥਾਲੀ ਦੇ ਵਿੱਚ ਆਪਾਂ ਰਲ ਮਿਲ ਕੇ ਖਾਵਾਂਗੇ, ਇੱਕ ਘਰ ਹੋਵੇਗਾ, ਇੱਕ ਘਰ ਵਿੱਚ ਆਪਾਂ ਰਲ ਮਿਲ ਕੇ ਰਹਾਂਗੇ, ਤੇ ਜੇਕਰ ਇੱਕ ਦੀਵਾ ਹੋਵੇਗਾ ਤਾਂ ਦੀਵੇ ਦੇ ਨਾਲ ਆਪਣੇ ਘਰ ਦੇ ਵਿੱਚ ਰੌਸ਼ਨੀ ਹੋ ਜਾਵੇਗੀ ਤੇ ਆਪਣੇ ਘਰ ਵਿੱਚ ਬਰਕਤ ਪੈ ਜਾਵੇਗੀ, ਕਿਸੇ ਵੀ ਚੀਜ਼ ਦੀ ਫਿਰ ਕਮੀ ਨਹੀਂ ਰਹਿ ਜਾਵੇਗੀ। ਨਾਲ ਹੀ ਸੇਠ ਮਾਇਆ ਨੂੰ ਕਹਿਣ ਲੱਗਾ ਕਿ ਮੇਰੀ ਨੂੰਹ ਨੇ ਕਿਹਾ ਹੈ ਜੋ ਦੀਵਾ ਹੈ ਉਹ ਆਪਾਂ ਹਰ ਰੋਜ਼ ਰਾਤ ਨੂੰ ਜ਼ਰੂਰ ਜਗਾਵਾਂਗੇ, ਆਪਣੇ ਘਰ ਦੇ ਵਿੱਚ, ਆਪਣੇ ਘਰ ਵਿੱਚ ਫਿਰ ਰੌਸ਼ਨੀ ਹੋ ਜਾਵੇਗੀ।
ਆਪਾਂ ਰਲ ਮਿਲ ਕੇ ਰਹਾਂਗੇ।
ਆਪਾਂ ਰਲ ਮਿਲ ਕੇ ਰਹਾਂਗੇ।
ਜਦੋਂ ਸੇਠ ਨੇ ਇਹ ਗੱਲਾਂ ਮਾਇਆ ਨੂੰ ਕਹੀਆਂ ਤਾਂ ਮਾਇਆ ਸੁਣ ਕੇ ਬਹੁਤ ਖੁਸ਼ ਹੋਈ।
ਜਦੋਂ ਸੇਠ ਨੇ ਇਹ ਗੱਲਾਂ ਮਾਇਆ ਨੂੰ ਕਹੀਆਂ ਤਾਂ ਮਾਇਆ ਸੁਣ ਕੇ ਬਹੁਤ ਖੁਸ਼ ਹੋਈ।
ਤਾਂ ਸਾਧ ਸੰਗਤ ਜੀ, ਮਾਇਆ ਨੇ ਉਸ ਸੇਠ ਨੂੰ ਕਿਹਾ, ਹੁਣ ਮੈਂ ਤੇਰੇ ਘਰ ਦੇ ਵਿੱਚੋਂ ਕਿਤੇ ਵੀ ਨਹੀਂ ਜਾਵਾਂਗੀ, ਤੇਰੇ ਘਰ ਵਿੱਚ ਹੀ ਰਹਾਂਗੀ, ਕਿਉਂਕਿ ਜਿਸ ਘਰ ਵਿੱਚ ਪਿਆਰ ਹੈ, ਏਕਤਾ ਹੈ ਤੇ ਰੌਸ਼ਨੀ ਹੈ, ਉਸ ਘਰ ਵਿੱਚ ਮਾਇਆ ਹੀ ਰਹਿੰਦੀ ਹੈ ਤੇ ਬਰਕਤ ਵੀ ਪੈਂਦੀ ਰਹਿੰਦੀ ਹੈ।
ਤਾਂ ਸਾਧ ਸੰਗਤ ਜੀ, ਮਾਇਆ ਨੇ ਉਸ ਸੇਠ ਨੂੰ ਕਿਹਾ, ਹੁਣ ਮੈਂ ਤੇਰੇ ਘਰ ਦੇ ਵਿੱਚੋਂ ਕਿਤੇ ਵੀ ਨਹੀਂ ਜਾਵਾਂਗੀ, ਤੇਰੇ ਘਰ ਵਿੱਚ ਹੀ ਰਹਾਂਗੀ, ਕਿਉਂਕਿ ਜਿਸ ਘਰ ਵਿੱਚ ਪਿਆਰ ਹੈ, ਏਕਤਾ ਹੈ ਤੇ ਰੌਸ਼ਨੀ ਹੈ, ਉਸ ਘਰ ਵਿੱਚ ਮਾਇਆ ਹੀ ਰਹਿੰਦੀ ਹੈ ਤੇ ਬਰਕਤ ਵੀ ਪੈਂਦੀ ਰਹਿੰਦੀ ਹੈ।
ਇਸੇ ਤਰ੍ਹਾਂ ਹੀ ਸਾਧ ਸੰਗਤ ਜੀ, ਮਾਇਆ ਨੇ ਉਸ ਸੇਠ ਨੂੰ ਕਿਹਾ ਕਿ ਜਦੋਂ ਵੀ ਤੁਸੀਂ ਸ਼ਾਮ ਨੂੰ ਆਪਣੇ ਘਰ ਦੇ ਵਿੱਚ ਦੀਵਾ ਜਗਾਓਗੇ, ਜੇਕਰ ਤੁਸੀਂ ਆਪਣੇ ਘਰ ਦੀ ਛੱਤ 'ਤੇ ਵੀ ਦੀਵਾ ਜਗਾਉਂਦੇ ਹੋ ਜਾਂ ਜਿੱਥੇ ਤੁਸੀਂ ਪਾਠ ਪੂਜਾ ਕਰਦੇ ਹੋ ਉੱਥੇ ਦੀਵਾ ਜਗਾ ਲੈਂਦੇ ਹੋ, ਤਾਂ ਤੁਹਾਡੇ ਘਰ ਵਿੱਚ ਕਦੇ ਵੀ ਫਿਰ ਧਨ ਦੀ ਕਮੀ ਨਹੀਂ ਹੋਵੇਗੀ, ਘਰ ਦੇ ਵਿੱਚ ਬਰਕਤ ਪੈ ਜਾਵੇਗੀ।
ਇਸੇ ਤਰ੍ਹਾਂ ਹੀ ਸਾਧ ਸੰਗਤ ਜੀ, ਮਾਇਆ ਨੇ ਉਸ ਸੇਠ ਨੂੰ ਕਿਹਾ ਕਿ ਜਦੋਂ ਵੀ ਤੁਸੀਂ ਸ਼ਾਮ ਨੂੰ ਆਪਣੇ ਘਰ ਦੇ ਵਿੱਚ ਦੀਵਾ ਜਗਾਓਗੇ, ਜੇਕਰ ਤੁਸੀਂ ਆਪਣੇ ਘਰ ਦੀ ਛੱਤ 'ਤੇ ਵੀ ਦੀਵਾ ਜਗਾਉਂਦੇ ਹੋ ਜਾਂ ਜਿੱਥੇ ਤੁਸੀਂ ਪਾਠ ਪੂਜਾ ਕਰਦੇ ਹੋ ਉੱਥੇ ਦੀਵਾ ਜਗਾ ਲੈਂਦੇ ਹੋ, ਤਾਂ ਤੁਹਾਡੇ ਘਰ ਵਿੱਚ ਕਦੇ ਵੀ ਫਿਰ ਧਨ ਦੀ ਕਮੀ ਨਹੀਂ ਹੋਵੇਗੀ, ਘਰ ਦੇ ਵਿੱਚ ਬਰਕਤ ਪੈ ਜਾਵੇਗੀ।
ਤਾਂ ਸਾਧ ਸੰਗਤ ਜੀ, ਸਾਨੂੰ ਇੱਥੋਂ ਇਹੀ ਸਿੱਖਣ ਨੂੰ ਮਿਲਦਾ ਹੈ ਕਿ ਸਾਨੂੰ ਆਪਣੇ ਪਰਿਵਾਰ ਦੇ ਵਿੱਚ ਹਮੇਸ਼ਾ ਹੀ ਰਲ ਮਿਲ ਕੇ ਰਹਿਣਾ ਚਾਹੀਦਾ ਹੈ, ਕਦੇ ਵੀ ਝਗੜੇ ਕਲੇਸ਼ ਦੇ ਵਿੱਚ ਨਹੀਂ ਪੈਣਾ ਚਾਹੀਦਾ।
ਤਾਂ ਸਾਧ ਸੰਗਤ ਜੀ, ਸਾਨੂੰ ਇੱਥੋਂ ਇਹੀ ਸਿੱਖਣ ਨੂੰ ਮਿਲਦਾ ਹੈ ਕਿ ਸਾਨੂੰ ਆਪਣੇ ਪਰਿਵਾਰ ਦੇ ਵਿੱਚ ਹਮੇਸ਼ਾ ਹੀ ਰਲ ਮਿਲ ਕੇ ਰਹਿਣਾ ਚਾਹੀਦਾ ਹੈ, ਕਦੇ ਵੀ ਝਗੜੇ ਕਲੇਸ਼ ਦੇ ਵਿੱਚ ਨਹੀਂ ਪੈਣਾ ਚਾਹੀਦਾ।
ਤੇ ਜੇਕਰ ਅਸੀਂ ਸੋਚੀਏ ਤਾਂ ਸਾਨੂੰ ਪਤਾ ਲੱਗ ਜਾਵੇਗਾ ਕਿ ਸਾਡੀ ਜ਼ਿੰਦਗੀ ਦੇ ਵਿੱਚ ਸਭ ਤੋਂ ਮਹੱਤਵਪੂਰਨ ਤਾਂ ਇਹੀ ਤਿੰਨ ਚੀਜ਼ਾਂ ਹਨ।
ਤੇ ਜੇਕਰ ਅਸੀਂ ਸੋਚੀਏ ਤਾਂ ਸਾਨੂੰ ਪਤਾ ਲੱਗ ਜਾਵੇਗਾ ਕਿ ਸਾਡੀ ਜ਼ਿੰਦਗੀ ਦੇ ਵਿੱਚ ਸਭ ਤੋਂ ਮਹੱਤਵਪੂਰਨ ਤਾਂ ਇਹੀ ਤਿੰਨ ਚੀਜ਼ਾਂ ਹਨ।
ਜੇਕਰ ਇਹ ਸਾਡੇ ਕੋਲ ਹਨ, ਤੰਦਰੁਸਤੀ ਹੈ, ਖੁਸ਼ਹਾਲੀ ਹੈ, ਮਿਲ ਜੁਲ ਕੇ ਰਹਿਣ ਦੀ ਰਾਏ ਹੈ, ਰੌਸ਼ਨੀ ਹੈ, ਤਾਂ ਇਸ ਤੋਂ ਵੱਡੀ ਕੋਈ ਵੀ ਬਰਕਤ ਤੁਹਾਡੇ ਕੋਲ ਨਹੀਂ ਹੋਵੇਗੀ।
ਜੇਕਰ ਇਹ ਸਾਡੇ ਕੋਲ ਹਨ, ਤੰਦਰੁਸਤੀ ਹੈ, ਖੁਸ਼ਹਾਲੀ ਹੈ, ਮਿਲ ਜੁਲ ਕੇ ਰਹਿਣ ਦੀ ਰਾਏ ਹੈ, ਰੌਸ਼ਨੀ ਹੈ, ਤਾਂ ਇਸ ਤੋਂ ਵੱਡੀ ਕੋਈ ਵੀ ਬਰਕਤ ਤੁਹਾਡੇ ਕੋਲ ਨਹੀਂ ਹੋਵੇਗੀ।
ਜੇਕਰ ਸਰੀਰ ਤੁਹਾਡੇ ਕੋਲ ਤੰਦਰੁਸਤ ਹੈ, ਤੁਸੀਂ ਕਮਾਈ ਕਰਕੇ ਮਾਇਆ ਨੂੰ ਫਿਰ ਆਪਣੇ ਘਰ ਵਿੱਚ ਲਿਆ ਸਕਦੇ ਹੋ।
ਜੇਕਰ ਸਰੀਰ ਤੁਹਾਡੇ ਕੋਲ ਤੰਦਰੁਸਤ ਹੈ, ਤੁਸੀਂ ਕਮਾਈ ਕਰਕੇ ਮਾਇਆ ਨੂੰ ਫਿਰ ਆਪਣੇ ਘਰ ਵਿੱਚ ਲਿਆ ਸਕਦੇ ਹੋ।
ਤਾਂ ਸਾਧ ਸੰਗਤ ਜੀ, ਇਸ ਲਈ ਹਮੇਸ਼ਾ ਹੀ ਬਾਣੀ ਦੇ ਨਾਲ ਜੁੜੇ ਰਹੋ।
ਤਾਂ ਸਾਧ ਸੰਗਤ ਜੀ, ਇਸ ਲਈ ਹਮੇਸ਼ਾ ਹੀ ਬਾਣੀ ਦੇ ਨਾਲ ਜੁੜੇ ਰਹੋ।
ਤਾਂ ਸਾਧ ਸੰਗਤ ਜੀ, ਇਸੇ ਲਈ ਹਮੇਸ਼ਾ ਹੀ ਗੁਰਬਾਣੀ ਦੇ ਨਾਲ ਜੁੜੇ ਰਹੋ, ਪਰਮਾਤਮਾ ਦਾ ਨਾਮ ਸਿਮਰਦੇ ਰਹੋ ਤੇ ਪਰਮਾਤਮਾ ਦੇ ਨਾਮ ਦੀ ਜੋਤ ਐਤਵਾਰ ਦੇ ਦਿਨ ਆਪਣੇ ਘਰ ਵਿੱਚ ਜ਼ਰੂਰ ਜਗਾਇਆ ਕਰੋ, ਤਾਂ ਕਿ ਤੁਹਾਡੇ ਘਰ ਵਿੱਚ ਬਰਕਤਾਂ ਦਾ ਵਾਸ ਹਮੇਸ਼ਾ ਲਈ ਹੋ ਜਾਵੇ।
ਤਾਂ ਸਾਧ ਸੰਗਤ ਜੀ, ਇਸੇ ਲਈ ਹਮੇਸ਼ਾ ਹੀ ਗੁਰਬਾਣੀ ਦੇ ਨਾਲ ਜੁੜੇ ਰਹੋ, ਪਰਮਾਤਮਾ ਦਾ ਨਾਮ ਸਿਮਰਦੇ ਰਹੋ ਤੇ ਪਰਮਾਤਮਾ ਦੇ ਨਾਮ ਦੀ ਜੋਤ ਐਤਵਾਰ ਦੇ ਦਿਨ ਆਪਣੇ ਘਰ ਵਿੱਚ ਜ਼ਰੂਰ ਜਗਾਇਆ ਕਰੋ, ਤਾਂ ਕਿ ਤੁਹਾਡੇ ਘਰ ਵਿੱਚ ਬਰਕਤਾਂ ਦਾ ਵਾਸ ਹਮੇਸ਼ਾ ਲਈ ਹੋ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।